ਹੋਰ ਬਾਈ, ਕਿਆ ਹਾਲ ਚਾਲ ਆ? ਵਧੀਆ। ਹੋਰ ਸਭ ਘਰ ਬਾਰ ਵਧੀਆ? ਅੱਜ ਨਾ ਬਾਈ ਇੱਕ ਤੁਹਾਡੇ ਨਾਲ ਇੱਕ ਤੁਹਾਨੂੰ ਹੋਰ ਸਵਾਲ ਪਾਉਣਾ ਹੈ। ਇੱਕ ਪਹਿਲਾਂ ਕੱਲ੍ਹ ਪਾਇਆ ਤਾਂ ਇੱਕ ਹੋਰ ਸਵਾਲ ਪਾਉਣਾ ਹੈ, ਉਹਦਾ ਵੀ ਜਵਾਬ ਦਿਓ। ਦਿਮਾਗ ਦੇ ਨਾਲ ਸੋਚਿਓ ਬਾਈ, ਦੇਖਾਂ ਤਾਂ ਵੀ ਲੋਕ ਕਿੰਨਾ ਕੁ ਦਿਮਾਗ ਵਰਤਦੇ ਆ। ਸਵਾਲ ਤੁਹਾਨੂੰ ਬਾਈ ਪਾਉਣ ਲੱਗਿਆ ਵੀ ਉਹ ਕਿਹੜਾ ਫਲ ਆ, ਵੀ ਉਹ ਕਿਹੜਾ ਫਲ ਆ ਜਿਹੜਾ ਪੜ ਹੁੰਦਾ, ਖਾ ਨਹੀਂ ਹੁੰਦਾ? ਉਹ ਦੁਨੀਆ ਦਾ ਬਾਈ ਕਿਹੜਾ ਫਲ ਆ ਜਿਹੜਾ ਪੜ ਹੁੰਦਾ ਪਰ ਖਾ ਨਹੀਂ ਹੁੰਦਾ? ਬਾਈ ਦਿਮਾਗ ਲਾਇਓ, ਦਿਮਾਗ ਲਾ ਕੇ ਦੱਸਿਓ, ਗੱਲ ਸਾਰੀ ਦਿਮਾਗ ਦੀ ਆ। ਇਹ ਸਵਾਲ ਦੇ ਵਿੱਚੇ ਆਨਸਰ ਆ। ਜੇ ਬੰਦਾ ਧਿਆਨ ਨਾਲ ਸੋਚੂਗਾ ਨਾ ਵੀ ਹਾਂ ਸਵਾਲ ਕਿਆ ਏ, ਸਵਾਲ ਦੇ ਵਿੱਚੇ ਬਾਈ ਆਨਸਰ ਆ। ਉਰੀ ਤੇ ਬਾਈ ਪਤਾ ਲੱਗਦਾ ਵੀ ਆਪਾਂ ਨੇ ਕਿੰਨਾ ਦਿਮਾਗ ਵਰਤਦੇ ਆ। ਕਈ ਵਾਰ ਚੀਜ਼ ਹੁੰਦੀ ਹੈ ਛੋਟੀ ਜਿਹੀ ਕਿ ਜਮਾਂ ਹੀ, ਆਪਾਂ ਨੇ ਸੋਚ ਸੋਚ ਕੇ ਉਹਨੂੰ ਬਹੁਤ ਬੜੀ ਬਣਾ ਦਿੰਦੇ ਆ। ਬਾਈ ਜਮਾਂ ਹੀ ਜਮਾਂ ਹੀ ਸਿੰਪਲ ਜਿਹਾ ਵੀ ਉਹ ਦੁਨੀਆ ਦਾ ਲਾ ਲਾ ਬਾਈ, ਉਹ ਦੁਨੀਆ ਦਾ ਕਿਹੜਾ ਫਲ ਆ ਵੀ ਜਿਹੜਾ ਪੜ ਹੁੰਦਾ, ਖਾ ਨਹੀਂ ਹੁੰਦਾ ਹੈਗਾ? ਫਲ ਤਾਂ ਤੁਸੀਂ ਵੀ ਬਹੁਤ ਖਾਧੇ ਹੋਣੇ ਆ, ਅਣਗਿਣਤ ਖਾਧੇ ਹੋਣੇ ਆ ਬਾਈ, ਪਰ ਦਿਮਾਗ ਲਾ ਕੇ ਸੋਚੋ ਵੀ ਕਿਹੜਾ ਦਾ ਉਹ ਫਲ ਆ। ਗੱਲ ਸਿਰਫ ਇੰਨੀ ਕੁ ਆ ਬਾਈ, ਇੰਨੀ ਕੁ, ਇੰਨੀ ਕੁ, ਜਮਾਂ ਹੀ ਛੋਟੀ ਜਿਹੀ ਕੁ ਆ।
आपने भी नंबर
ਬਸ ਇਹ ਸਿਰਫ ਤੁਸੀਂ ਆਪਣਾ ਮਾਈਂਡ ਦੇਖਣਾ, ਦਿਮਾਗ ਘੁਮਾਉਣਾ ਵੀ ਕਿੱਥੇ ਆ ਇਹ ਬਾਈ। ਉਹਦੇ ਵਿੱਚੇ ਕੁਆਚਨ ਦੇ ਵਿੱਚੇ ਬਾਈ ਆਨਸਰ ਆ। ਜੇ ਤੁਸੀਂ ਦਿਮਾਗ ਨਾਲ ਦੋ ਤਿੰਨ ਵਾਰ ਸੋਚੂਗੇ, ਘੁਮਾਉਂਗੇ ਦਿਮਾਗ ਨੂੰ ਵੀ ਉਹ ਕਿਹੜਾ ਫਲ ਆ, ਕਿਹੜਾ ਫਲ ਆ, ਕਿਹੜਾ ਫਲ ਆ ਵੀ ਜਿਹੜਾ ਪੜ ਹੁੰਦਾ ਵੀ ਪਰ ਖਾ ਨਹੀਂ ਹੁੰਦਾ ਹੈਗਾ। ਇਹ ਚੀਜ਼ ਤੁਸੀਂ ਬਾਈ ਸੋਚੋ। ਜਿਹਨੂੰ ਜਿਹਨੂੰ ਬਾਈ ਪਤਾ ਲੱਗ ਗਿਆ, ਉਹ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਜਿਹਨੇ ਬਾਈ ਇਹ ਸਵਾਲ ਦਾ ਜਵਾਬ ਲੈਣਾ, ਉਹ ਵੀ ਬੰਦਾ ਕਮੈਂਟ ਕਰੇ। ਜੇ ਬਾਈ ਕਿਸੇ ਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕੱਲ੍ਹ ਨੂੰ ਇੱਕ ਹੋਰ ਨਵੇਂ ਸਵਾਲ ਨਾਲ ਬਾਈ ਹਾਜ਼ਰ ਹੋਊਂਗਾ ਮੈਂ। ਜਦ ਤੱਕ ਬਾਈ ਧੰਨਵਾਦ। ਪਰ ਇਹ ਬਾਈ ਚੀਜ਼ ਸੋਚਿਓ ਵੀ ਉਹ ਕਿਹੜਾ ਕਿਹੜਾ ਫਲ ਆ ਜਿਹੜਾ, ਉਹ ਕਿਹੜਾ ਫਲ ਆ ਵੀ ਬਾਈ ਜਿਹੜਾ ਪੜ ਹੁੰਦਾ, ਖਾ ਨਹੀਂ ਹੁੰਦਾ। ਧੰਨਵਾਦ ਬਾਈ।